ਬਠਿੰਡਾ ਦੇ ਵਿੱਚ ਪਹੁੰਚੇ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਲੈ ਕੇ ਵੱਡੇ ਸਵਾਲ ਖੜੇ ਕੀਤੇ ਨੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ 2 ਲੱਖ ਕਰੋੜ ਰੁਪਏ ਦਾ ਹੋਰ ਕਰਜ਼ਾ ਲੈ ਕੇ ਪੰਜਾਬੀਆਂ ਨੂੰ ਹੋਰ ਜ਼ਿਆਦਾ ਕਰਜ਼ਾਈ ਬਣਾ ਦਿੱਤਾ ਹੈ ਤੇ ਜਿਸ ਦਾ ਖਮਿਆਜ਼ਾ ਪੰਜਾਬੀਆਂ ਦੀਆਂ ਪੁਸ਼ਤਾਂ ਨੂੰ ਅਦਾ ਕਰਨਾ ਪਵੇਗਾ ਇਸ ਦੌਰਾਨ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਇਸ ਕਾਰਜੇ ਤੋਂ ਪੰਜਾਬੀਆਂ ਨੂੰ ਕੁਝ ਵੀ ਨਹੀਂ ਮਿਲਿਆ ਨਾ ਪੰਜਾਬ ਦੇ ਵਿੱਚ ਕੋਈ ਵਿਕਾਸ ਦੇ ਕਾਰਜ ਹੀ ਹੋਏ ਦਿਖਦੇ ਨੇ ਨਾ ਕੋਈ ਸਕੂਲ ਕਾਜ ਅਤੇ ਨਾ ਹੀ ਕੋਈ ਹਸਪਤਾਲ ਤੇ ਨਾ ਹੀ ਕੋਈ ਨਵੀਂ ਲੋਕਲੀ ਸਹੂਲਤਾਂ ਮੁਹੱਈਆ ਕਰਵਾਈਆਂ ਗਈਆਂ ਨੇ ਪਰ ਪੰਜਾਬ ਦੇ ਸਿਰ ਉੱਤੇ ਇਸ ਤਰੀਕੇ ਨਾਲ ਕਰਜ਼ਾ ਚੜ ਚੁੱਕਾ ਹੈ ਕਿ ਪੰਜਾਬ ਦੇ ਲੋਕਾਂ ਦੇ ਬੱਚੇ ਹੁਣ ਕਰਜ਼ਾ ਅਦਾ ਕਰਦੇ ਰਹਿਣਗੇ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਲੁਧਿਆਣਾ ਇਲੈਕਸ਼ਨ ਲੈ ਕੇ ਵੀ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਬਿਆਨ ਦਿੱਤਾ ਗਿਆ ਹੈ ਉਹਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਨੂੰ ਦਿੱਲੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਪਰ ਹੁਣ ਉਹ ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਮੈਂਬਰ ਦੀ ਤਿਆਰੀ ਕਰਵਾਈ ਜਾ ਰਹੀ ਹੈ ਦਿੱਲੀ ਤੋਂ ਆਏ ਲੋਕਾਂ ਨੇ ਪੰਜਾਬ ਉੱਤੇ ਕਬਜ਼ਾ ਕਰਨਾ ਵੀ ਸ਼ੁਰੂ ਕਰ ਦਿੱਤਾ ਹੈ ਤੇ ਪੰਜਾਬ ਦੇ ਲੋਕ ਤਰਜ਼ਈ ਬਣ ਰਹੇ ਨੇ 3 ਸਾਲਾਂ ਚ ਇਹ ਸਾਮ ਆਦਮੀ ਪਾਰਟੀ ਦੀ ਸਰਕਾਰ ਜਿਨੇ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਸੀ 2 ਲੱਖ ਕਰੋੜ ਰੁਪਏ ਵਾਹ ਕਰਜ਼ਾ ਜਿਹੜਾ ਪੰਜਾਬ ਦੇ ਇਤਿਹਾਸ 'ਚ ਕਿਸੇ ਸਰਕਾਰ ਨੇ ਨਹੀਂ ਚੜਾਇਆ ਉਹ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚਾਇਆ ਕਰਜ਼ਾ ਇੰਨਾ ਹੋ ਗਿਆ ਕਿ ਆ ਜਰਾ ਇੱਕ ਘੰਟਾ ਆਪਾਂ ਗੱਲ ਕੀਤੀ ਐ 250 ਕਰੋੜ ਦਾ ਕਰਜ਼ਾ ਇਹਨਾਂ ਨੇ ਇੱਕ ਘੰਟੇ ਪਰਚੇ ਲੈ ਲੈ ਇੰਨਾ ਵੱਡਾ ਕਰਜ਼ਾ ਇਸ ਕਰਜ਼ੇ ਦੇ ਨਾਲ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਜੇ 2 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਇਹਨਾਂ ਨੇ ਦਿੱਤਾ ਆਮ ਆਦਮੀ ਪਾਰਟੀ ਨਾਲ ਤੁਹਾਨੂੰ ਕੀ ਫਾਇਦਾ ਹੋਇਆ ਕਿ ਤੁਹਾਡੇ ਮੋਹੱਲੇ 'ਚ ਤੁਹਾਡੇ ਸ਼ਹਿਰ 'ਚ ਤੁਹਾਡੇ ਪਿੰਡ 'ਚ ਆਣ ਗਵਾਂਡ 'ਚ ਕੀ ਕੋਈ ਨਵੀਂ ਸੜਕ ਕੋਈ ਨਵਾਂ ਪੁਲ ਕੋਈ ਨਵਾਂ ਹਸਪਤਾਲ ਕੋਈ ਨਵਾਂ ਸਕੂਲ ਤੁਹਾਨੂੰ ਕੋਈ ਨਵੀਂ ਸਹੂਲਤ ਕੋਈ ਚੀਜ਼ ਤੁਹਾਨੂੰ ਮਿਲੀ ਹੈ ਕਿ ਤੁਹਾਡੀ ਸਰਕਾਰ ਨੇ ਤੁਹਾਡੇ ਉੱਤੇ ਕਰਜ਼ਾ ਪਾ ਦਿੱਤੇ ਇਹਨਾਂ ਨੂੰ ਤਾਂ ਤੁਸੀਂ ਰੋਣਾ ਕਰ ਦੋਗੇ ਕਰਜ਼ਾ ਖੜਾ ਰਹੇਗਾ ਉਹ ਖਰਚੇ ਦੀ ਪਰਪਾਈ ਕੌਣ ਕਰੂਗਾ ਪੰਜਾਬ ਦੀ ਜਨਤਾ ਕਰੋਗੀ ਨਿੱਕੇ ਨਿੱਕੇ ਬੱਚੇ ਜਿਹੜੇ ਇੱਥੇ ਖੜੇ ਨੇ ਤੁਹਾਡੇ ਬੱਚੇ 2 ਸਾਲ 4 ਸਾਲ 6 ਸਾਲ ਦੇ ਇਹਨਾਂ ਨੇ ਕਰਜ਼ਾ ਲਿੱਤਾ ਹੈ 18 ਸਾਲ ਵਾਸਤੇ 22 ਸਾਲ ਵਾਸਤੇ 20 ਸਾਲ ਵਾਸਤੇ ਕੌਣੇ ਕਰਜ਼ਾ ਲਾਊਗਾ ਅੱਜ ਤੁਸੀਂ ਲਾਉਂਗੇ ਗਾਂ ਤੁਹਾਡੇ ਬੱਚੇ ਲਾਉਣਗੇ ਇਹਦਾ ਕਾਰਨ ਕੀ ਹੈ ਇਹਦਾ ਕਾਰਨ ਆਹੀ ਕਿ ਜਿਹੜੀ ਤੁਹਾਡੀ ਨੌਕਰੀਆਂ ਉਹ ਤੁਹਾਡੇ ਬੱਚਿਆਂ ਨੂੰ ਨਹੀਂ ਮਿਲ ਰਹੀਆਂ ਚਾਰ ਨੌਕਰੀਆਂ ਨਿਕਲਰ ਗਿਆ ਬਾਹਰ ਵਾਲੇ ਲੈ ਕੇ ਜਾ ਰਹੇ ਨੇ ਤੁਹਾਡੀ ਚੇਅਰਮੈਨੀਆਂ ਬਾਹਰ ਵਾਲੇ ਲੈ ਕੇ ਜਾ ਰਹੇ ਨੇ ਜਿੰਨੇ ਵੱਡੇ ਆਉਦੇ ਨੇ ਆ ਆਮ ਆਦਮੀ ਪਾਰਟੀ ਦੇ ਖੁੱਦ ਦੇ ਬਕਰ ਇਹਨਾਂ ਦੇ ਖਿਲਾਫ ਆ ਪ੍ਰੀਤੀ ਮਲੋਤਰਾ ਜੀ ਵਰਗੇ ਜਿਹੜੇ ਉਹਨਾਂ ਦੇ ਮਹਿਲਾ ਵੰਗਰੇਸੀ ਮੈਂ ਦਾਤੈਨਦੀਆ ਬੀਬੀ ਜੀ ਦੇ ਜਿਹਨੇ ਮੱਥ ਦਿਖਾਈ ਤੇ ਜਿਹੜਾ ਗਲਤ ਹੋ ਰਿਹਾ ਸੀਗਾ ਉਹ ਗਲਤ ਦੇ ਖਿਲਾਫ ਉਹਨਾਂ ਨੇ ਮੋਰਚਾ ਖੋਲਿਆ ਤੇ ਆਪਣੀ ਪਾਰਟੀ ਦੀ ਅਸਲੀਅਤ ਸਾਹਮਣੇ ਕਰਦੇ ਮੈਮ ਇਹ ਇੱਕ ਚੀਜ਼ ਮੈਂ ਹੋਰ ਵੀ ਕਹਿਣਾ ਚਾਹਾਂਗੀ ਇੱਕ ਪਾਸੇ ਕਰਜ਼ਾ ਲੈ ਰਹੇ ਨੇ ਦੂਜੇ ਪਾਸੇ 12 ਵਿਭਾਗਾਂ ਦਾ ਇਹਨਾਂ ਨੇ ਪੈਸੇ ਵਾਪਸ ਮੋਟਾ ਲਏ ਕਿਉਂਕਿ 12 ਤਰੀਕ ਹੋ ਗਈ ਅਜੇ ਤਨਖਾਵਾਂ ਤੋਂ ਦਾਸਵਾਂ ਨੂੰ ਪੂਰੀ ਨਹੀਂ ਦੇ ਸਕੇ ਨੇ ਵਾਪਸ ਸਿੱਖਿਆ ਵਿਭਾਗ ਤੋਂ ਬਾਪੇ ਸਿਹਤ ਹੋਏ ਬਾਪੇ ਕਿਸਾਨ ਸਾਰੇ ਡਿਪਾਰਟਮੈਂਟ ਪੰਚਾਇਤਾਂ ਤੋਂ ਵੀ ਪੈਸੇ ਵਾਪਸ ਇਹਨਾਂ ਨੇ ਮੰਗਵਾ ਕੇ ਉਹ ਹੁਣ ਤਨਖਾਹਾਂ ਦੇ ਦੇ ਤੇ ਤੀਜੀ ਜਗ੍ਹਾ ਜਿਹੜਾ ਕੇਜਰੀਵਾਲ ਤੇ ਲੁਟੇਰਾ ਟੋਲਾ ਦਿੱਲੀ ਦਾ ਜਿਨ੍ਹਾਂ ਨੂੰ ਦਿੱਲੀ ਦੇ ਲੋਕਾਂ ਨੇ ਇਹਨਾਂ ਦੀ ਲੁੱਟ ਜੇਲ੍ਹ ਤੋਂ ਜਿਹੜਾ ਸਲਾਖਾਂ ਤੋਂ ਨਿਕਲ ਗਏ ਉਹ ਪੰਜਾਬ ਪਹੁੰਚ ਗਏ ਨੇ ਇਹਨਾਂ ਨੂੰ ਪਤਾ ਹੈ ਸਾਲ ਪਰ ਰਹਿ ਗਿਆ ਹੈ ਜਿੰਨਾ ਲੁੱਟ ਸਕਦੇ ਹੋ ਤਾਂ ਇਹਨਾਂ ਨੇ ਪੂਰਾ ਪੰਜਾਬ ਨੂੰ ਜਿਹੜਾ ਕਰਜਾਈ ਕਰਤਾ ਹੁਣ ਦੇਖੋ ਕਿੰਨਾ ਵੱਡਾ ਲੈਂਡ ਸਕੈਮ ਲੈਂਡ ਪੂਲਿੰਗ ਸਕੈਮ ਹਜ਼ਾਰਾਂ ਏਕੜ ਸ਼ਹਿਰਾ ਦੀ ਕਿਸਾਨਾਂ ਦੀ ਪੰਜਾਬ ਦੀ ਉਪਜਾਊ ਜ਼ਮੀਨ ਨੂੰ ਇਹਨਾਂ ਨੇ ਐਕਵਾਇਰ ਕਰਨ ਦਾ ਫੈਸਲਾ ਕੀਤਾ ਹੈ ਤੇ ਮਾਡਲ ਕੀ ਬਣਾਇਆ ਕਿ ਜਿਹੜਾ ਨਹੀਂ ਦੇਣਾ ਚਾਹੁੰਦਾ ਚੰਗਾ ਜੀ ਸਾਨੂੰ ਦੱਸ ਦੇ ਅਸੀਂ ਉਹਦੀ ਨਹੀਂ ਲਵਾਂਗੇ ਸਿਰ ਉਹਦੇ ਬਾਅਦ ਜਿਹੜੇ ਆਪਾਂ ਬਲੈਂਕ ਪੁਲਿੰਗ ਕਹਦੇ ਉਹ ਜਿਨوں ਮਰਜ਼ੀ ਅਸੀਂ ਦੇਣਾ ਅਸੀਂ ਦੇ ਦਾਂਗੇ ਇਹਦਾ ਮਤਲਬ ਜਿਹੜਾ ਵਿਚਾਰਾ ਕਿਸਾਨ ਆਪਣੀ ਜ਼ਮੀਨ ਬਚਾਉਣਾ ਚਾਹੁੰਦਾ ਹੈ ਪਹਿਲੇ ਦੋ ਇਹਨਾਂ ਦੀ ਜੇਬ 'ਚ ਪੈਸੇ ਪਾਏ ਤੇ ਆਪਣੀ ਜ਼ਮੀਨ ਬਚਾਏ ਉਹਦੇ ਬਾਅਦ ਜਿਹਦੀ ਜ਼ਮੀਨ ਇਹਨਾਂ ਨੇ ਹੜੱਪ ਕਰ ਲਈਤੀ ਉਹ ਜਿੰਨੂੰ ਮਰਜ਼ੀ ਇਹ ਦੇਣਾ ਚਾਹ ਉਸ ਤੋਂ ਪੈਸਾ ਲੈ ਕੇ ਦੇ ਦੇ। ਇਸ ਤੋਂ ਵੱਡਾ ਸਕੈਮ ਕੋਈ ਹੋਈ ਨਹੀਂ ਸਕਦਾ। ਜਿਹੜੇ ਕਰਕੇ ਸਾਰੇ ਕਿਸਾਨ ਕਰਨੇ ਚ ਬੈਠੇ ਨੇ ਕਿਉਂਕਿ ਨਾ ਉਹਨਾਂ ਨੂੰ ਆਪਣੀ ਜ਼ਮੀਨਾਂ ਦੇ ਰੇਪ ਮਿਲ ਰਹੇ ਨੇ ਆ ਜਿਹੜਾ ਨੇ ਲੁਧਿਆਣੇ 'ਚ ਕੀਤਾ ਹੈ। ਕੱਲ ਬਠਿੰਡੇ 'ਚ ਵੀ ਆ ਕੇ ਕਰਨਗੇ। ਤੁਹਾਡੇ ਬਠਿੰਡੇ ਦੀ ਕੀਮਤਾ ਜ਼ਮੀਨਾਂ ਦੀ ਜਿਹੜੀ ਸਾਰੀ ਵਧ ਰਹੀਆਂ ਨੇ ਉਹ ਠਾ ਕਰਕੇ ਥੱਲੇ ਡਿੱਗ ਰਹੀਆਂ ਕਿਉਂਕਿ ਤੁਹਾਡੀ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਕੇ ਉਹ ਵੱਡੇ ਵੱਡੇ ਉਦਯੋਪੀਤੀ ਜਿਹੜਾ ਇਹਨਾਂ ਦੀ ਜੇਬਾਂ ਭਰਾਂਗੇ। ਜਿਵੇਂ ਤੁਸੀਂ ਦੇਖੋ ਲੁਧਿਆਣੇ 'ਚ ਜਿਹੜੇ ਲੁਧਿਆਣੇ ਵਾਸਤੇ ਕੈਂਡੀਡੇਟ ਖੜੇ ਨੇ ਯਾਦ ਕਰੋ ਜਦ ਰਾਜ ਸਭਾ ਦੀ ਮੈਂਬਰਸ਼ਿਪ ਬਣੀ ਸੀ ਕੀ ਰੋਲਾ ਪਿਆ ਸੀ ਕਿ ਸਾਰੇ ਬਾਹਰ ਦੇ ਬੰਦਿਆਂ ਨੂੰ ਪੰਜਾਬ ਦੀ ਰਾਜ ਸਭਾ ਦੀ ਸੀਟਾਂ ਵੇਚ ਕੇ ਕੇਜਰੀਵਾਲ ਨੇ ਉਹਨਾਂ ਨੂੰ ਰਾਜ ਸਭਾ ਦੀ ਮੈਂਬਰਸ਼ਪ ਦਿੱਤੀ ਅੱਜ ਕੇਜਰੀਵਾਲ ਹਾਰ ਗਿਆ ਤੇ ਉਸ ਬੰਦੇ ਨੂੰ ਇਲੈਕਸ਼ਨ 'ਚ ਖੜਾ ਕਰਕੇ ਹੁਣ ਪੰਜਾਬ ਦੇ ਲੋਕੀ ਕੇਜਰੀਵਾਲ ਦੀ ਰਾਜ ਸਭਾ ਦੀ ਰਾਹ ਸਾਫ ਕਰਨ ਵਾਸਤੇ ਹੁਣ ਉਹਨੂੰ ਬਾਈ ਇਲੈਕਸ਼ਨ ਲੜਾਈ ਜਾ ਰਹੀ ਹੈ ਜਿਹੜਾ ਬੰਦਾ ਨਾ ਪੰਜਾਬ 'ਚ ਰਹਿੰਦਾ ਉਹ ਇੱਕ ਬਿਜ਼ਨਸਮੈਨ ਬੰਦਾ ਵਰਗਾਉਂ ਚ ਰਹਿੰਦਾ ਹੈ ਉਹਨੂੰ ਕਰਤਾ ਸਿੰਘ ਸਰਾਭਾ ਜੀ ਮਹਾਨ ਸ਼ਹੀਦ ਤਾਂ ਨਾ ਤੱਕ ਨਹੀਂ ਪਤਾ ਤੇ ਆਪਣੇ ਲੋਕਾਂ ਨੂੰ ਵੋਟਾਂ ਪਾਉਣ ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰ ਸਕਦੀ ਆ ਕਿ ਪੰਜਾਬ ਅੱਜ ਕਰਸਾਈ ਹੋ ਕੇ ਘੁਟਨੇ ਟਿਕਾ ਕੇ ਭਗਵੰਤ ਸਬੰਨ ਜਿਵੇਂ ਕੇਜਰੀਵਾਲ ਤੇ ਮੋਦੀ ਸਾਹਿਬ ਦੇ ਪੈਰਾਂ 'ਚ ਗਿਰਿਆ ਹੁੰਦਾ ਨਾ ਐ ਪੰਜਾਬ ਦੇ ਘੁਟਨੇ ਨੇ ਟਿਕਾਉਤੇ ਨੇ ਕਰਸਾਈ ਕਰ ਛੱਡਿਆ